ਪ੍ਰਿੰਸੀਪਲ ਸਾਹਿਬ, ਅੱਜ ਫੰਕਸ਼ਨ ਤੇ ਪਹੁੰਚੇ ਹੋ ਸਕੂਲ ਦੇ ਵਿੱਚ, ਬਹੁਤ ਬੱਚੇ ਨੇ ਵਧੀਆ ਪ੍ਰੋਗਰਾਮ।
ਅੱਜ ਵਿਧਾਨ ਸਭਾ ਹਲਕਾ ਪੂਰਬੀ ਦੇ ਵਾਰਡ ਨੰਬਰ 13 ਵਿੱਚ ਦਾ ਕੌਸ਼ਲ ਪਬਲਿਕ ਸਕੂਲ ਅਤੇ ਉੱਥੇ ਅੱਜ ਸਾਲਾਨਾ ਪ੍ਰੋਗਰਾਮ ਦੇ ਵਿੱਚ ਮੈਂ ਪਹੁੰਚਿਆ ਤੇ ਬਹੁਤ-ਬਹੁਤ ਵਧਾਈ ਦਿੰਦਾ ਸਾਰੇ ਹੀ ਸਕੂਲ ਦੇ ਅਧਿਆਪਕ ਸਾਹਿਬਾਨਾਂ ਨੂੰ ਤੇ ਔਰ ਬੱਚੇ ਬਹੁਤ ਹੀ ਸੂਝਵਾਨ ਤੇ ਪਿਆਰੇ ਪਿਆਰੇ ਬੱਚਿਆਂ ਨੂੰ। ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਪ੍ਰਮਾਤਮਾ ਸੱਚੇ ਪਾਤਸ਼ਾਹ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਕਿਉਂਕਿ ਹੈਲਥ is wealth. ਜੇ ਆਪਾਂ ਤੰਦਰੁਸਤ ਹੋਵਾਂਗੇ ਤਾਂ ਹੀ ਅੱਗੇ ਆਪਾਂ ਪੜ੍ਹ ਲਿਖ ਸਕਾਂਗੇ, ਜੇ ਪੜ੍ਹ ਲਿਖੇ ਹੋਵਾਂਗੇ ਤਾਂ ਹੀ ਆਪਾਂ ਤਰੱਕੀ ਕਰ ਸਕਾਂਗੇ। ਤੇ ਬਹੁਤ ਵਧੀਆ ਢੰਗ ਨਾਲ ਸਾਡੇ ਸ਼੍ਰੀ ਪੰਕਜ ਕੌਸ਼ਲ ਜੀ ਤੇ ਸਾਡੀ ਭੈਣ ਰਾਧਾ ਕੌਸ਼ਲ ਜੀ ਤੇ ਸਾਡੇ ਭਰਦਵਾਜ ਜੀ ਸਾਥੀ ਨੇ ਸਾਰੇ, ਔਰ ਬਹੁਤ ਵਧੀਆ ਢੰਗ ਨਾਲ ਇਹ ਸਕੂਲ ਚਲਾ ਕੇ, ਕਿਉਂਕਿ ਇਸ ਇਲਾਕੇ 'ਚ ਲੋੜ ਸੀ ਉਸ ਸਮੇਂ, ਜਿਸ ਸਮੇਂ ਇੱਥੇ ਕੁਝ ਵੀ ਨਹੀਂ ਸੀਗਾ, ਸਕੂਲ ਦਾ ਨਾਮ ਦੀ ਤਾਂ ਬਹੁਤ ਦੂਰ ਦੀ ਗੱਲ ਹੈ ਤੇ ਕੁਝ ਵੀ ਨਹੀਂ ਸੀ ਉਸ ਟਾਈਮ। ਕੌਸ਼ਲ ਸਾਹਿਬ ਨੇ ਇੱਥੇ ਸਕੂਲ ਬਣਾ ਕੇ ਵਿੱਦਿਆ ਦਾ ਦਾਨ ਦਿੱਤਾ ਤੇ ਵਿੱਦਿਆ ਦਾ ਦਾਨ ਸਭ ਤੋਂ ਉੱਤਮ ਦਾਨ ਹੈ। ਤੇ ਅੱਜ ਇਸ ਇਲਾਕੇ ਦੇ ਵਿੱਚ ਜੇ ਤਰੱਕੀ ਹੋਈ ਹੈ ਤੇ ਇਹਨਾਂ ਦਾ ਵੀ ਉਹਦੇ 'ਚ ਯੋਗਦਾਨ ਆ ਤੇ ਵਧਾਈ ਦਿੰਦਾ ਇਹਨਾਂ ਨੂੰ। ਤੇ ਮੈਂ ਤਾਂ ਇਹੀ ਅਪੀਲ ਕਰਦਾ, ਆਓ ਇਕੱਠੇ ਹੋ ਕੇ ਆਪਾਂ ਵੱਧ ਤੋਂ ਵੱਧ ਆਪਣੀ ਸਿਹਤ ਦਾ ਖਿਆਲ ਰੱਖੀਏ ਔਰ ਵਧੀਆ ਢੰਗ ਨਾਲ ਪੜ੍ਹੀਏ। ਬੱਚਿਆਂ ਨੂੰ ਮਿਲ ਕੇ ਅਪੀਲ ਕਰਦਾ, ਬੇਨਤੀ ਕਰਦਾ ਤੇ ਖਾਸ ਕਰਕੇ ਇੱਕ ਬੇਨਤੀ ਹੋਰ ਕਰਦਾ ਨੌਜਵਾਨਾਂ ਨੂੰ। ਤੇ ਆਪਣੇ ਲੁਧਿਆਣੇ 'ਚ ਆਪਾਂ ਸਾਰੇ ਜਾਣਦੇ ਹਾਂ ਪੋਲੂਸ਼ਨ ਬਹੁਤ ਜ਼ਿਆਦਾ, ਇਹਦੇ ਇੰਡਸਟਰੀ ਕਰਕੇ, ਵਾਹੀਕਲ ਕਰਕੇ। ਆਪਾਂ ਇੰਡਸਟਰੀ ਦੀ ਵੀ ਲੋੜ ਆ, ਆਪ ਨੂੰ ਵਾਹੀਕਲ ਦੀ ਵੀ ਲੋੜ ਆ, ਉਹ ਬੰਦ ਨਹੀਂ ਕਰ ਸਕਦੇ, ਪਰ ਉਹਦਾ ਬਦਲ ਜ਼ਰੂਰ ਹੈ ਇੱਕ, ਤੇ ਵੱਧ ਤੋਂ ਵੱਧ ਦਰਖਤ ਲਾਈਏ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦਰਖਤ ਲਾ ਕੇ ਤੇ ਆਪਾਂ ਜਿੱਥੇ ਆਪਾਂ ਆਪਣੇ ਬੱਚਿਆਂ ਨੂੰ ਪਾਲਦੇ ਹਾਂ, ਉਹਨਾਂ ਨੂੰ ਵਧੀਆ ਖਾਣਾ ਦਿੰਦੇ ਹਾਂ ਤੇ ਉਹਦੇ ਵਾਸਤੇ ਸਾਫ਼ ਸੁਥਰੀ ਆਕਸੀਜਨ ਵੀ ਦੇਣਾ ਜ਼ਰੂਰੀ ਹੈ। ਤੇ ਉਹਦੇ ਵਾਸਤੇ ਮੈਂ ਸਾਰਿਆਂ ਨੂੰ ਅਪੀਲ
ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ, ਸਰਦਾਰ ਗੁਰਜੀਤ ਸਿੰਘ ਭੱਲਾ ਗਰੇਵਾਲ ਜੀ ਪਹੁੰਚੇ ਨੇ, ਤੇ ਕੀ ਕਹਿਣਾ ਚਾਹੁੰਦੇ ਅੱਜ ਦੇ ਪ੍ਰੋਗਰਾਮ ਬਾਰੇ?
ਅੱਜ ਕੌਸ਼ਲ Public Senior Secondary School Tibba Road ਵਿਖੇ ਆਉਣ ਦਾ ਮੌਕਾ ਮਿਲਿਆ as a district coordinator Ludhiana.
ਅਸੀਂ ਵੋਕੇਸ਼ਨਲ ਨੂੰ ਪ੍ਰਮੋਟ ਕਰਦੇ ਹਾਂ ਔਰ ਮੈਨੂੰ ਸੱਦਾ ਦਿੱਤਾ ਗਿਆ ਸੀਗਾ ਸਕੂਲ ਦੇ ਸਾਲਾਨਾ ਜਿਹੜਾ ਫੰਕਸ਼ਨ ਹੈ, ਪ੍ਰਾਈਜ਼ ਡਿਸਟ੍ਰੀਬਿਊਸ਼ਨ, ਅਤੇ ਇੱਥੇ ਆ ਕੇ ਬਹੁਤ ਵਧੀਆ ਲੱਗਿਆ ਜੋ ਬੱਚਿਆਂ ਦੀ ਪਰਫੋਰਮੈਂਸਿਸ ਨੇ ਔਰ ਜਿਸ ਏਰੀਏ ਦੇ ਵਿੱਚ ਇਹ ਸਕੂਲ ਸਿਚੁਏਟਿਡ ਹੈ, ਤਕਰੀਬਨ ਇੱਥੇ ਲੁਧਿਆਣਾ ਈਸਟ ਦਾ ਏਰੀਆ ਹੈ ਜਿੱਥੇ ਬਹੁਤ ਜ਼ਿਆਦਾ ਲੇਬਰ ਕਲਾਸ ਹੈ ਔਰ ਇਹ ਇਸ ਇਲਾਕੇ ਨੂੰ ਬਹੁਤ ਵੱਡੀ ਦੇਣ ਹੈ ਜਿੱਥੇ ਦੇ ਬੱਚੇ, ਪਤਾ ਲੱਗਿਆ ਇੱਥੇ ਕਿ ਬੱਚੇ ਬੁਲਾਏ ਗਏ ਆ ਜਿਹੜੇ ਇੱਥੋਂ ਪੜ੍ਹ ਕੇ ਡਾਕਟਰ ਬਣੇ ਨੇ, ਐਡਵੋਕੇਟ ਬਣੇ ਨੇ, ਇੰਜੀਨੀਅਰ ਬਣੇ ਨੇ, ਬੈਂਕਿੰਗ ਲਾਈਨ ਦੇ ਵਿੱਚ ਕੰਮ ਕਰ ਰਹੇ ਨੇ, PSPCL ਦੇ ਵਿੱਚ ਕੰਮ ਕਰ ਰਹੇ ਨੇ ਔਰ ਜਿਹੜਾ ਨੇਵੀ ਦੇ ਵਿੱਚ ਨੇ, ਆਰਮੀ ਦੇ ਵਿੱਚ ਨੇ। ਔਰ ਬਹੁਤ ਹੀ ਖੁਸ਼ੀ ਹੋਈ ਉਹਨਾਂ ਬੱਚਿਆਂ ਨੂੰ ਮਿਲ ਕੇ ਔਰ ਜਿਹੜਾ ਇੱਥੇ ਦਾ ਸਟਾਫ ਹੈ, ਉਹਨਾਂ ਦੀ ਬਹੁਤ ਜ਼ਿਆਦਾ ਦੇਣ ਹੈ ਇਸ ਇਲਾਕੇ ਨੂੰ। ਇੱਥੇ ਦੇ ਪ੍ਰਿੰਸੀਪਲ ਸ਼੍ਰੀਮਤੀ ਰਾਧਾ ਕੌਸ਼ਲ, ਜਿਨ੍ਹਾਂ ਦਾ ਕਿ ਬਹੁਤ ਜ਼ਿਆਦਾ 100% ਡੈਡੀਕੇਸ਼ਨ ਰਹਿੰਦੀ ਹੈ ਬੱਚਿਆਂ ਦੇ ਪ੍ਰਤੀ ਔਰ ਦੇਖਿਆ ਕਿ ਸਕੂਲ ਦੇ ਵਿੱਚ ਬਹੁਤ ਜ਼ਿਆਦਾ ਹਰ ਚੀਜ਼ ਨੂੰ ਇਨੋਵੇਟਿਵ ਆਈਡੀਆਜ਼ ਦੇ ਨਾਲ ਉਸ ਨੂੰ ਇੰਟਰੋਡਿਊਸ ਕੀਤਾ ਜਾਂਦਾ ਹੈ। ਬੱਚਿਆਂ ਨੂੰ ਪ੍ਰੈਕਟੀਕਲੀ ਵੀ, ਸਿਰਫ ਆਪਾਂ ਨੂੰ ਬੁਕਿਸ਼, ਸਿਰਫ ਇੱਕ ਬੁਕਿਸ਼ ਥਿਊਰੀ ਦੇ ਤੌਰ 'ਤੇ ਨਹੀਂ ਪੜ੍ਹਾਇਆ ਜਾਂਦਾ, ਬੱਚਿਆਂ ਨੂੰ ਨਾਲੋਂ ਨਾਲ ਪ੍ਰੈਕਟੀਕਲ ਨੌਲੇਜ ਵੀ ਦਿੱਤੀ ਜਾਂਦੀ ਹੈ। ਔਰ
ਸਰ, ਜਿੱਦਾਂ ਜੋ ਬੱਚਿਆਂ ਨੂੰ ਫੰਕਸ਼ਨ ਕਰਾਇਆ ਗਿਆ, ਕਿਤੇ ਨਾ ਕਿਤੇ ਪੰਜਾਬੀ ਸੱਭਿਆਚਾਰ ਕਲਚਰ ਪ੍ਰੋਗਰਾਮ ਦੇ ਨਾਲ ਜੋੜਿਆ ਜਾ ਰਿਹਾ, ਕੀ ਮੈਸੇਜ ਦੇਣਾ ਚਾਹੁੰਦੇ ਸਮਾਜ ਨੂੰ?
ਜੀ ਜੀ, ਬੱਚਿਆਂ ਨੂੰ ਹਰ ਤਰੀਕੇ ਦੀ ਅਗਰ ਆਪਾਂ ਦੇਖਿਆ ਜਾਵੇ ਕਿ ਇੱਥੇ ਆਪਣੇ ਰਾਜਸਥਾਨੀ ਕਲਚਰ, ਗੁਜਰਾਤੀ ਕਲਚਰ, ਇਸ ਤੋਂ ਇਲਾਵਾ ਆਪਣੇ ਪੰਜਾਬ ਦਾ ਗਿੱਧਾ ਔਰ ਭੰਗੜਾ, ਦੋਨੋਂ ਚੀਜ਼ਾਂ ਨੂੰ ਪ੍ਰਮੋਟ ਕੀਤਾ ਗਿਆ ਵਾ। ਬੱਚਿਆਂ ਦੇ ਵਿੱਚ ਜਿਹੜਾ ਐਕਸਾਈਟਮੈਂਟ ਸੀ, ਉਹ ਦੇਖਦੇ ਹੀ ਬਣਦੀ ਸੀ ਔਰ ਬਹੁਤ ਖੁਸ਼ੀ ਹੋਈ ਇੱਥੇ ਆ ਕੇ ਸਾਨੂੰ।
ਸਰ, ਅੱਜ ਹੋਰ ਮੁੱਖ ਮਹਿਮਾਨ ਤੌਰ ਤੇ ਕੌਣ ਕੌਣ ਪਹੁੰਚ ਰਿਹਾ ਇਸ ਪ੍ਰੋਗਰਾਮ?
ਮੁੱਖ ਮਹਿਮਾਨ ਦੇ ਤੌਰ 'ਤੇ ਸਾਡੇ ਵਿਚਕਾਰ MLA Sardar Daljit Singh Bhola Grewal ਜੀ ਆਏ ਸੀਗੇ। ਇਸ ਤੋਂ ਇਲਾਵਾ ਸਾਡੇ ਜਿਹੜੇ ਮੁੱਖ ਮਹਿਮਾਨ ਨੇ, ਉਹ MLA north Sardar Madan Lal Bagga ਜੀ ਪਹੁੰਚ ਰਹੇ ਨੇ ਔਰ ਇਸ ਤੋਂ ਇਲਾਵਾ ਅਵਾਰਡ ਆਫ ਆਨਰ ਦੇ ਲਈ ਜਿਹੜੇ ਆਪਾਂ ਕਹੀਏ ਐਸਟੀਮ ਸਾਡੇ ਇੱਥੇ ਜਿਹੜੇ ਗੈਸਟ ਨੇ, ਉਹਨਾਂ ਦੇ ਵਿੱਚ ਬਹੁਤ ਸਾਰੀਆਂ ਹਸਤੀਆਂ ਨੇ, ਜਿਨ੍ਹਾਂ ਦੇ ਵਿੱਚ ਡਾਕਟਰ ਭਰਤ ਦੁਆ ਜੀ ਔਰ ਰੋਹਿਤ ਜਿੰਦਲ ਜੀ ਜੋ PSPCL ਦੇਖਦੇ ਨੇ। ਇਸ ਤੋਂ ਇਲਾਵਾ ਸਿਟੀ ਯੂਨੀਵਰਸਿਟੀ ਤੋਂ ਡਾਇਰੈਕਟਰ ਨੇ ਜਿਹੜੇ ਅਮਨਦੀਪ ਟਾਂਗੜੀ ਜੀ, ਉਹ ਪਹੁੰਚੇ ਨੇ। PCR incharge Saudagar Ali ਜੀ ਪਹੁੰਚੇ ਨੇ। ACP traffic 2 Sardar Gurpreet Singh Sidhu ji ਵੀ ਪਹੁੰਚੇ ਨੇ ਇੱਥੇ ਔਰ ਸਾਰਿਆਂ ਦਾ ਜੋ ਐਕਸਪੀਰੀਅੰਸ ਸੀ, ਬਹੁਤ ਹੀ ਅੱਛਾ ਰਿਹਾ ਔਰ ਬੱਚਿਆਂ ਨੂੰ ਦੇਖ ਕੇ ਬਹੁਤ ਜ਼ਿਆਦਾ ਐਕਸਾਈਟਮੈਂਟ ਰਹੀ ਸਾਰਿਆਂ ਦੇ ਵਿੱਚ।
ਜਿਵੇਂ ਅੱਜ ਸਾਰਾ ਅੱਜ ਬਸੰਤ ਪੰਚਮੀ ਹੈਗੀ ਹੈ, ਅੱਜ ਐਡਾ ਵੱਡਾ ਦਿਨ ਹੈਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ। ਬਸੰਤ ਪੰਚਮੀ 'ਤੇ ਦੇਖੋ, ਆਪਣਾ ਜਿਹੜਾ ਪੂਜਨ ਹੈ, ਸਰਸਵਤੀ ਮਾਂ ਦਾ ਪੂਜਨ ਕੀਤਾ ਜਾਂਦਾ ਹੈ ਔਰ ਸਰਸਵਤੀ ਜੀ ਨੂੰ ਕਿਹਾ ਜਾਂਦਾ ਹੈ ਕਿ ਜਿੱਦਾਂ ਕਿ ਇੱਕ ਸਰਸਵਤੀ ਜੋ ਹੈ, ਇੱਕ ਇਨਸਾਨ ਦਾ ਤੀਜਾ ਨੇਤਰ ਹੈ ਔਰ ਅੱਜ ਦੇ ਦਿਨ ਅਗਰ ਜਿਹੜੇ ਬੱਚੇ ਨੇ ਇਸ ਚੀਜ਼ ਨੂੰ ਮਨ ਦੇ ਵਿੱਚ ਧਿਆਉਂਦੇ ਨੇ ਔਰ ਆਪਣਾ ਜਿਹੜਾ ਤੀਸਰਾ ਨੇਤਰ ਹੈ ਜੇ ਐਜੂਕੇਸ਼ਨ ਲਾਈਨ ਦੇ ਵਿੱਚ ਅੱਗੇ ਵੱਧਦੇ ਨੇ, ਤਾਂ ਇਸ ਤੋਂ ਉੱਪਰ ਕੋਈ ਚੀਜ਼ ਬੱਚਿਆਂ ਦੇ ਫਿਊਚਰ ਦੇ ਲਈ ਨਹੀਂ ਹੈ।
ਹਾਂ।
Myself Radha Kaushal, the principal of Kaushal Public High School.
आज हमारे स्कूल में एनुअल प्राइज डिस्ट्रीब्यूशन का जो फंक्शन है वो करवाया जा रहा है और आज इस फंक्शन में बहुत सारे इवेंट्स हैं, बहुत सारी परफॉर्मेंसेज हैं जो बच्चे आज देंगे और जिन्हें देखकर पेरेंट्स को भी लगेगा कि उन्होंने बहुत अच्छे स्कूल में अपने बच्चों की एडमिशन करवाई है। ऐसा ना, समटाइम्स बिफोर एडमिशन पेरेंट्स के मन में एक हेसिटेशन होती है कि क्या इस स्कूल में हमारे बच्चों को एजुकेशन के साथ साथ ओवरऑल डेवलपमेंट भी मिलेगी। तो इस स्कूल में हमेशा यही एफर्ट्स करवाए जाते हैं। डिफरेंट डिफरेंट हमारे स्कूल में हाउसेज हैं, हाउसेज के अंडर जो बच्चों को अलग अलग इवेंट के लिए उनको पूरा साल जो है वो ऐसी एक्टिविटीज़ करवाई जाती हैं और आज हमने वो सारी इस मंच पर उनको समअप कर दिया है। इसके साथ साथ स्पोर्ट्स इवेंट भी करवाए जाते हैं, कराटे क्लासेस भी हमारे स्कूल में होती हैं। आज उनके भी जो डिफरेंट सॉरी लेवल पे जो भी बच्चों ने कॉम्पिटिशन्स अचीव किए हैं, गेन किए हैं, आज उन बच्चों को भी हम सम्मानित करेंगे, उनको भी जो अवार्ड है वो दिए जाएंगे।
जैसे बच्चे हैं, बहुत सारे बच्चे ऐसे होते हैं घर से वो ज़्यादा पैसे नहीं भर सकते, उन लोगों के लिए हेल्प के लिए स्कूल की तरफ से क्या करवा?
सर, जब हमने इस एरिया में जो स्कूल स्टार्ट किया था तो हमारा मोटिव ही यही था कि everyone get a good education. हम इस चीज़ के पीछे कभी नहीं जाते हैं। हमारे स्कूल में जो नीडी पेरेंट्स हैं उनके बच्चे भी पढ़ते हैं और उनको भी इक्वल एजुकेशन जो सारी फैसिलिटीज़ है वो एक जैसे ही दी जाती है।
ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਨੂੰ? ਤੇ
ਪਹਿਲਾਂ ਤਾਂ ਮੈਂ ਤੁਹਾਡੇ ਟੀਵੀ ਚੈਨਲ ਵਾਲੇ ਸਾਰਿਆਂ ਨੂੰ ਜੀ ਆਇਆਂ ਆਖਦਾ ਹਾਂ, ਧੰਨਵਾਦ ਕਰਦਾ ਹਾਂ, ਕਿਉਂਕਿ ਬੱਚੇ ਦੇਸ਼ ਦਾ ਭਵਿੱਖ ਨੇ, ਜਿਨ੍ਹਾਂ ਨੇ ਦੇਸ਼ ਨੂੰ ਚਲਾਉਣਾ ਹੈ। ਸਾਡਾ ਫਰਜ਼ ਹੈ ਬੱਚਿਆਂ ਨੂੰ ਸਮਝਾਉਣਾ ਹੈ, ਬੱਚਿਆਂ ਨੇ ਇੱਥੋਂ ਚੰਗੇ ਰਿਜ਼ਲਟ ਲੈ ਕੇ ਸਾਡੇ ਸਕੂਲ ਦਾ ਨਾਂ ਰੋਸ਼ਨ ਕਰਨਾ, ਦੇਸ਼ ਦਾ ਨਾਂ ਰੋਸ਼ਨ ਕਰਨਾ। ਦੇਸ਼ ਦੀ ਤਰੱਕੀ ਪੜ੍ਹਾਈ ਤੇ ਖੇਡਾਂ ਨਾਲ ਹੁੰਦੀ ਹੈ। ਸਾਡਾ ਫਰਜ਼ ਬਣਦਾ ਸਾਰਿਆਂ ਦਾ ਵੀ ਇਹਨਾਂ ਬੱਚਿਆਂ ਵੱਲ ਧਿਆਨ ਦੇਈਏ, ਇੱਥੋਂ ਚੰਗੇ ਰਿਜ਼ਲਟ ਲੈ ਕੇ ਆਉਣ, ਇੱਥੋਂ ਸਕੂਲ ਦਾ ਨਾਂ ਰੋਸ਼ਨ ਕਰਨ, ਸਾਡੇ ਦੇਸ਼ ਦਾ ਨਾਂ ਰੋਸ਼ਨ ਕਰਨ, ਇਹ ਜ਼ਰੂਰੀ ਹੈ।
ਸਰ, ਬਹੁਤ ਸਾਰੇ ਅਵਾਰਡ ਤੁਹਾਡੀਆਂ ਵੀਡੀਓ ਬਹੁਤ ਸੋਸ਼ਲ ਮੀਡੀਆ ਤੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਬਹੁਤ ਸੋਹਣੀ ਗਾਈਡੈਂਸ ਦਿੰਦੇ ਹੋ ਤੇ ਟ੍ਰੈਫਿਕ ਦੇ ਅਕੋਰਡਿੰਗ ਵੀ ਸਮਝਾਉਂਦੇ ਹੋ, ਕੀ ਕਹਿਣਾ ਚਾਹੁੰਦੇ?
ਅਸੀਂ ਸਕੂਲਾਂ ਦੇ ਵਿੱਚ ਵੱਖ-ਵੱਖ ਮੈਂ ਸਕੂਲਾਂ ਦੇ ਵਿੱਚ ਸੈਮੀਨਾਰ ਲਾਏ ਆ, ਬੱਚਿਆਂ ਨੂੰ ਜਿਹੜਾ ਚੰਗੀ ਤਰ੍ਹਾਂ ਸਮਝਾਇਆ, ਕਿਉਂਕਿ ਸਾਡਾ ਇਨਸਾਨੀਅਤ ਫਰਜ਼ ਬਣਦਾ, ਬੱਚੇ ਦੇਸ਼ ਦਾ ਭਵਿੱਖ ਨੇ, ਇਹਨਾਂ ਨੂੰ ਜ਼ਰੂਰੀ ਆ ਸਮਝਾਉਣਾ ਸਾਡਾ ਫਰਜ਼ ਆ। ਅਸੀਂ ਟ੍ਰੈਫਿਕ ਨਿਯਮਾਂ ਸੰਬੰਧੀ ਵੀ ਤੇ ਨਸ਼ਿਆਂ ਸੰਬੰਧੀ ਵੀ ਬੱਚਿਆਂ ਨੂੰ ਜਾਗਰਤ ਕਰੀਦਾ ਆਪਣੀਆਂ ਕਵਿਤਾ ਰਾਹੀਂ ਵੀ। ਮੈਂ ਇੱਕ ਕਿਤਾਬ ਲਿਖੀ ਹੈ ਕਲਮ ਦੇ ਨਾਂ 'ਤੇ, ਉਹਦੇ ਵਿੱਚ ਸਮਾਜ ਨੂੰ ਸੇਧ ਦੇਣ ਵਾਲੀਆਂ ਕਵਿਤਾਵਾਂ ਨੇ, ਇਹ ਬੱਚਿਆਂ ਨੂੰ ਵੀ ਸੇਧ ਦੇਣ ਵਾਲੀਆਂ ਕਵਿਤਾਵਾਂ ਨੇ। ਇਸੇ ਕਰਕੇ ਮੈਂ ਬੱਚਿਆਂ ਨੂੰ ਦੱਸਦਾ ਹੁੰਦਾ ਵੀ ਜਿਹੜੀ ਕਲਮ ਆ ਉਹਦੇ ਵਿੱਚ ਸਭ ਤੋਂ ਵੱਡੀ ਤਾਕਤ ਆ।